ਦੋ ਪੁਲਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੋਕਰੀ ਪੀਜੀ ਨਜੀ ਬਣੇ ਹੋਏ ਪਿੰਡ ਮਹੇੜੂ ਦੇ ਵਿੱਚ ਉਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆਰਡ ਦੇ ਵਿੱਚ ਉਥੇ ਦੋ ਜਗ੍ਹਾ ਇਹਦਾ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਵਿਦਿਆਰਥੀਆਂ ਲਈ ਬਣਾਈ ਗਈ ਪੀਜੀਡੀਆਰ ਦੇ ਵਿੱਚ ਗਲਤ ਕੰਮ ਕਰਦੇ ਕੁੜੀਆਂ ਮੁੰਡੇ ਪੁਲਿਸ ਦੇ ਬਲੂ ਰੰਗੇ ਹੱਥੀ ਉੱਪਰੇ ਗਏ ਨੇ ਸਤਨਾਮਪੁਰਾ ਥਾਣੇ ਦੇ ਵਿੱਚ ਇਮੋਰਲ ਟਰੈਫਿਕ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ ਸੁਵੰਦੀ ਫਗਵਾੜਾ ਵਿਖੇ ਐਸਐਸਪੀ ਬਤਸਲਾ ਗੁਪਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਦੇ ਬਲੂ 13 ਮੁੰਡੇ ਤੇ 13 ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਗਲਤ ਕੰਮ ਕਰਦੇ ਸੀ ਉਨ੍ਹਾਂ ਇਹ ਵੀ ਦੱਸਿਆ ਕਿ ਇਹਨਾਂ ਦੇ ਵਿੱਚ 9 ਵਿਦੇਸ਼ੀ ਕੁੜੀਆਂ ਨੇ ਇਹਨਾਂ ਦੇ ਕੋਲੋਂ 9 ਪਾਸਪੋਰਟ ਵੀ ਅਤੇ 29 ਮੋਬਾਈਲ ਫੋਨ ਸਣੇ 45000 ਰੁਪਏ ਦੀ ਨਗਦੀ ਵੀ ਬਰਾਮਦ ਹੋਈ ਹੈ ਇਸ ਸਬੰਧੀ ਪੁਲਿਸ ਦੇ ਵੱਲੋਂ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਗਏ ਨੇ ਇਹ ਮਾਮਲਾ ਜਿਹੜਾ ਅੱਜ ਕੁੜੀਆਂ ਤੇ ਮੁੰਡੇ ਫੜੇ ਹੋਇਆ ਕੀ ਮਾਮਲਾ ਸਰ ਇਹ ਬਾਹੁਕ ਮੈਸਰ ਐਸਐਸਪੀ ਸਾਹਿਬ ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮਲਕ ਦੀ ਹੈ ਤੇ ਰੇਡ ਕਿੱਥੇ ਕੀਤੀ ਗਈ ਸੀ ਇਹ ਕਿਹੜੀ ਜਗ੍ਹਾ ਰੇਡ ਇਹ ਪੀਜੀ ਨਜੀ ਬਣੇ ਹੋਏ ਪਿੰਡ ਮਿਹੇੜੂ ਦੇ ਵਿੱਚ ਉਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆੜ ਦੇ ਵਿੱਚ ਉਥੇ ਦੋ ਜਗ੍ਹਾ ਇਹ ਤਾਂ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ ਜਿਸ ਤਰ੍ਹਾਂ ਪੁਲਿਸ ਵੱਲੋਂ ਸਖਤ ਅਦਾਇਤਾ ਹੈ ਕਿ ਕੋਈ ਵੀ ਪੀਜੀ ਤੇ ਪੇਂਗ ਗੈਸਟ ਆ ਕਿਰਾਏ ਤੇ ਰਹਿੰਦਾ ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਦੀ ਡਾਕੂਮੈਂਟ ਵਗੈਰਾ ਨਹੀਂ ਜੀ ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਤੇ ਹਾਂ ਗਲਤ ਕੰਮ ਚੱਲ ਰਿਹਾ ਉਸੇ ਹੀ ਇਸੇ ਕਰਕੇ ਜੀ ਉੱਥੇ ਰੇਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ ਕੀ ਕਰਨ ਜਿਹੜੇ ਬਾਹਰ ਲਿਓ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ ਇਹ ਹੋਇਆ ਕੋਈ ਸਾਹਮਣੇ ਆ ਉਹ ਸਾਰ ਜੋ ਜੋ ਹੋਊਗਾ ਕੁਝ ਗਲਤ ਉਹ ਵੀ ਤਾਂ ਰਹਿ ਕੀ ਤੇ ਕੀ ਪੀਜੀ ਦੇ ਮਾਲਕ ਬਰੈਸਟ ਕੀਤੇ ਆ ਕੋਈ ਇੱਕ ਪੀਜੀ ਦਾ ਹੈਗਾ ਜੀ ਜਿਹੜਾ ਪੀਜੀ ਦਾ ਮਾਲਕ ਹੈ ਲਾਈ ਕੋ ਚਲਾ ਰਿਹਾ ਜਿਹੜਾ ਉਸ ਸਿਸਟਮ ਉਹ ਫੜ ਲਿਆ ਜੀ ਤੇ ਕੀ ਤਾਰਾ ਲਾਈ ਗਈ ਇਹਨਾਂ ਕਈ ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਵਕ ਵਕ ਤਾਰਾ ਲੱਗੀਆਂ ਨੇ ਜੀ ਨਾਮ ਵਗੈਰਾ ਕੁਛ ਆਵੇਂ ਸਾਹਮਣੇ ਪੀਜੀ ਵਾਲੇ ਦਾ ਉਹ ਫਰਦਰ ਹੁਣ ਰਹਿਣ ਦੇ ਜੀ ਇਨਵੈਸਟੀਗੇਸ਼ਨ ਚ ਚੱਲ ਰਿਹਾ ਫਿਰ ਦੱਸ ਦਿੱਤਾ ਜਾਊਗਾ ਕਪੂਰਥਲਾ ਤੋਂ ਕਸ਼ਮੀਰ ਪੰਡਾਰ ਪੰਜਾਬੀ ਲੁਕ ਚੈਨਲ